ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਹੋਊਗਾ। 55,201 ਦੇ ਵਿੱਚੋਂ ਜਾ ਕੇ ਪੁੱਛ ਲਿਓ ਕਿ ਕਿਸੇ ਨੂੰ ਕੋਈ 1 ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ? ਨਹੀਂ। ਸੋ ਮੈਂ ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਵੀ ਡਿਪਾਰਟਮੈਂਟ ਨੇ ਅੱਜ, ਕਿ ਉਹਨਾਂ ਨੇ ਬਹੁਤ ਕਮਾਲ ਦੀ ਸਿਲੈਕਸ਼ਨ ਕੀਤੀ ਹੈ ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ। ਪੰਜਾਬ ਸਰਕਾਰ ਦਾ ਪਰਿਵਾਰ ਹਰ ਰੋਜ਼ ਵੱਧਦਾ ਹੈ ਤੇ ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਓ। ਉਹ ਕਹਿੰਦੇ ਆ ਕਿ ਦੁਨੀਆ ਇੱਕ ਸਟੇਜ ਹੈ, ਇੱਥੇ ਹਰੇਕ ਬੰਦਾ ਆਉਂਦਾ, ਕਿਸੇ ਦਾ ਰੋਲ ਥੋੜ੍ਹਾ ਜਿਹਾ ਘੱਟ ਹੁੰਦਾ, ਕਿਸੇ ਦਾ ਵੱਧ ਹੁੰਦਾ, ਪਰ ਆਪਣਾ ਰੋਲ ਜ਼ਰੂਰ ਨਿਭਾ ਕੇ ਜਾਓ, ਤਾਂ ਕਿ ਰੋਲ ਇਸ ਤਰੀਕੇ ਨਾਲ ਨਿਭਾਓ ਕਿ ਭਾਵੇਂ 1 ਮਿੰਟ ਦਾ ਰੋਲ ਹੋਵੇ, ਯਾਦ ਰੱਖਿਆ ਜਾਵੇ। ਸ਼ੋਲੇ ਫਿਲਮ ਦੇ ਵਿੱਚ ਸਿਰਫ ਇੱਕੋ ਹੀ ਡਾਇਲੌਗ ਸੀਗਾ, "ਇਤਨਾ ਸਨਾਟਾ ਕਿਉਂ ਹੈ ਭਾਈ?" ਬਸ ਉਹੀ ਯਾਦ ਰੱਖਿਆ ਗਿਆ। ਜ਼ਰੂਰੀ ਨਹੀਂ ਕਿ ਤੁਹਾਡੇ ਕੋਲੇ ਸਾਰੀ ਫਿਲਮ 'ਚ ਡਾਇਲੌਗ ਹੋਣ, ਉਹ ਤਾਂ ਇੱਕ ਡਾਇਲੌਗ ਵੀ ਤੁਹਾਨੂੰ ਯਾਦਗਾਰੀ ਬਣਾ ਸਕਦਾ। ਸੋ ਜਿੰਨਾ ਕੰਮ ਤੁਹਾਡੇ ਕੋਲੇ ਆਉਂਦਾ, ਤੁਹਾਡੇ ਅਧਿਕਾਰ ਖੇਤਰ 'ਚ ਆਉਂਦਾ, ਓਨਾ ਕਰੋ, ਨਿਭਾਓ। ਲਾਅ ਡਿਪਾਰਟਮੈਂਟ 'ਚੋਂ, ਲੋਕਲ ਬਾਡੀ 'ਚੋਂ, ਐਜੂਕੇਸ਼ਨ 'ਚੋਂ, ਆਬਕਾਰੀ 'ਚੋਂ, ਜਿੱਥੇ ਜਿੱਥੇ ਵੀ ਮੌਕਾ ਮਿਲਦਾ, ਆਪਣੇ ਵੱਲੋਂ ਬੈਸਟ ਕਰੋ। ਕੋਈ ਪਤਾ ਨਹੀਂ ਕਿੱਥੋਂ ਕਿਹੜਾ ਮੌਕਾ ਅੱਗੇ ਤੁਹਾਨੂੰ ਲੈ ਜੇ, ਕੋਈ ਪਤਾ ਨਹੀਂ ਕਿਹੜੀ ਗੱਲ ਤੁਹਾਡੀ ਅਗਲੀ ਪੌੜੀ ਬਣ ਜੇ, ਉਸ ਪੌੜੀ ਤੋਂ ਅੱਗੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਮੰਜ਼ਿਲਾਂ ਮਿਲ ਜਾਣ। ਮੈਂ ਕੋਈ ਬਹੁਤਾ ਸਿਆਣਿਆ ਨਹੀਂ ਹੈਗਾ, ਤੁਸੀਂ ਮੈਥੋਂ ਵੱਧ ਪੜ੍ਹੇ ਲਿਖੇ ਹੋਵੋਗੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਤਜਰਬਾ ਕਾਫੀ ਹੈ ਮੇਰਾ, ਕਿ ਕੰਮ ਨੂੰ ਇਮਾਨਦਾਰੀ ਨਾਲ ਕਰੋਗੇ, ਕੰਮ ਨੂੰ ਦ੍ਰਿੜਤਾ ਨਾਲ ਕਰੋਗੇ, ਕੰਮ ਨੂੰ ਜਜ਼ਬੇ ਨਾਲ ਕਰੋਗੇ, ਤਾਂ ਉਹ ਕੰਮ ਜਿਹੜਾ ਕਿਤੇ ਨਾ ਕਿਤੇ ਤੁਹਾਨੂੰ ਸਕੂਨ ਵੀ ਦੇਊਗਾ, ਕਿਤੇ ਨਾ ਕਿਤੇ ਤੁਹਾਨੂੰ ਅੱਗੇ ਵਧਣ ਦਾ ਜਜ਼ਬਾ ਵੀ, ਦ੍ਰਿੜਤਾ ਵੀ ਦੇਊਗਾ ਵੀ ਮੈਂ ਅੱਗੇ ਜਾਣਾ, ਹੋਰ ਅੱਗੇ ਜਾਣਾ।
ਮੈਂ ਤੁਹਾਡੇ ਸਾਹਮਣੇ ਖੜਾ, ਮੇਰਾ ਕੋਈ ਦਾਦਾ, ਮੇਰਾ ਕੋਈ ਮਾਮਾ, ਮੇਰਾ ਕੋਈ ਚਾਚਾ, ਨੋ, ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ। ਅਚਾਨਕ ਜਜ਼ਬਾ ਹੋ ਗਿਆ, ਯਾਰ ਕੁਝ ਕਰਨਾ ਦੇਸ਼ ਵਾਸਤੇ, ਪੰਜਾਬ ਵਾਸਤੇ ਕੁਝ ਕਰਨਾ। ਇਹ ਹੀ ਕਿਉਂ ਆਈ ਜਾਂਦੇ ਨੇ ਦੋਨੋਂ? ਸਾਡੇ ਕੋਲ ਆਪਸ਼ਨ ਕਿਉਂ ਨਹੀਂ ਹੈਗੀ? 5 ਸਾਲ ਇਹਨਾਂ ਨੂੰ, 5 ਸਾਲ ਉਹਨਾਂ ਨੂੰ। ਸੋਚਦੇ ਸੀ 5 ਸਾਲਾਂ ਬਾਅਦ ਉਹ ਠੀਕ ਹੋ ਗਏ ਹੋਣਗੇ, ਚਲ ਫਿਰ ਦੁਬਾਰੇ ਉਹਨਾਂ ਨੂੰ। ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਕੋਲ ਕੋਈ ਰਾਹ ਹੀ ਹੈ ਨਹੀਂ, ਵੀ ਵਾਰੀ ਹੋਈ ਆਪਣੀ ਆਊਗੀ ਹੁਣ। ਤਾਂ ਅਸੀਂ ਵੀ ਕਾਗਜ਼ ਭਰਤੇ, ਫਿਰ ਸਾਡੇ ਕਾਗਜ਼ਾਂ ਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ। ਤੇ ਹੁਣ ਨਾ ਉਹਨਾਂ ਨੂੰ ਨਾ ਇਹਨਾਂ ਨੂੰ, ਹੁਣ ਰੋਂਦੇ ਫਿਰਦੇ ਨੇ, ਇਹ ਮਟੀਰੀਅਲ ਕਿੱਥੋਂ ਆ ਗਿਆ, ਇਹ ਕੌਣ ਆ ਗਏ। 13 ਤਾਂ ਸਾਡੇ 'ਚ ਡਾਕਟਰ ਨੇ ਜੀ, ਮਟੀਰੀਅਲ ਨਹੀਂ ਹੈਗਾ ਸਾਡੇ ਕੋਲ। 13 ਡਾਕਟਰ ਨੇ ਸਾਡੇ ਕੋਲ, 7 ਵਕੀਲ ਨੇ ਸਾਡੇ ਕੋਲ। ਇਦੋਂ ਪੜ੍ਹਿਆ ਲਿਖਿਆ ਪਹਿਲਾਂ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਨਹੀਂ ਆਏ। ਉਹਨਾਂ ਦੇ ਮੁੰਡੇ ਹੀ, ਉਹਦਾ ਭਤੀਜਾ, ਉਹਦਾ ਸਾਲਾ, ਉਹਦਾ ਜੀਜਾ ਆਹੀ ਚਲੀ ਜਾਂਦਾ ਸੀ। ਮਤਲਬ ਨੰਬਰਦਾਰੀਆਂ ਬਣਾ ਲਈਆਂ ਸੀਗੀਆਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮਿਹਨਤ ਦਾ ਟਾਈਮ ਆ ਗਿਆ, ਸਕਿੱਲ ਦਾ ਟਾਈਮ ਆ ਗਿਆ। ਸਿੱਖੋ, ਹੋਰ ਸਿੱਖੋ। ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਓਨਾ ਤਿੱਖਾ ਹੋਊਗਾ। ਸਿੱਖ ਕੇ ਹੋਰ ਉੱਪਰ ਬਣੋ। UPSC ਦੇ ਸੈਂਟਰ ਖੋਲਾਂਗੇ, IAS ਬਣੋ, IPS ਬਣੋ, ਵੱਡੇ ਵੱਡੇ ਅਹੁਦਿਆਂ ਤੇ ਬੈਠੋ, ਖੁਸ਼ੀ ਹੋਊਗੀ। ਪੰਜਾਬ ਦੇ ਕਿੰਨੇ IAS ਕਿੰਨੇ ਹੈ। ਮੈਨੂੰ ਬੜੀ ਖੁਸ਼ੀ ਹੈ ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। 466 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। 44 ਬੱਚੇ JEE ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ IIT ਜਾਣਗੇ ਜੀ। 10-10, 20-20, 50-50 ਲੱਖ ਦੇ ਪੈਕੇਜ ਮਿਲਣਗੇ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ।
ਪਹਿਲਾਂ ਸਰਕਾਰੀ ਸਕੂਲ ਕੀ ਸੀਗੇ? ਦਲੀਆ ਖਾਣ ਵਾਲੀਆਂ ਬਿਲਡਿੰਗਾਂ। ਮਿਡ ਡੇ ਮੀਲ 'ਚ ਦਲੀਆ ਮਿਲ ਜਾਂਦਾ ਸੀ। ਘਰੇ, ਘਰੋਂ ਸਕੂਲ, ਸਕੂਲੋਂ ਘਰੇ, ਬਸ। ਇਹਨਾਂ ਨੇ ਸੋਚਿਆ ਹੀ ਨਹੀਂ ਸਾਡੇ ਜਵਾਕਾਂ ਬਾਰੇ। ਤਾਂ ਅਸੀਂ ਹਰ ਰੋਜ਼ ਸੋਚਦੇ ਹਾਂ। ਆਹ 271 ਨੌਕਰੀਆਂ ਹੋ ਸਕਦਾ ਕਿਸੇ ਮੰਤਰੀ ਨੂੰ ਭੇਜ ਦਿੰਦਾ, ਉਹ ਵੀ ਦੇ ਦਿੰਦਾ ਤੁਹਾਨੂੰ। ਮੈਂ ਕਿਉਂ ਆਇਆ? ਮੈਂ ਇਸ ਕਰਕੇ ਆਇਆ ਕਿ ਮੈਨੂੰ ਖੁਸ਼ੀ ਹੈ ਕਿ ਮੇਰੇ 271 ਮੇਰੇ ਪਰਿਵਾਰ 'ਚ ਹੋਰ ਵਾਧਾ ਹੋ ਰਿਹਾ, ਮੈਂ ਆਪ ਜਾਊਂਗਾ। ਨਹੀਂ ਤਾਂ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਛੋਟਾ ਜਿਹਾ ਫੰਕਸ਼ਨ ਹੈ, ਤੁਹਾਡੇ ਲੈਵਲ ਦਾ ਨਹੀਂ। ਮੈਂ ਕਿਹਾ ਚਾਹੇ ਮੂਹਰੇ ਮੇਰੇ 50 ਬੰਦੇ ਬਿਠਾ ਦਿਓ, ਮੈਨੂੰ ਲੈਵਲ ਲੂਵਲ ਨਹੀਂ ਪਤਾ, ਮੈਨੂੰ ਤਾਂ ਇਹ ਪਤਾ ਹੈ ਕਿ ਮੇਰੇ ਸਾਹਮਣੇ ਪੰਜਾਬੀ ਬੈਠੇ ਨੇ ਬਸ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਇਹਦਾ ਇਹ ਹੈ ਕਿ ਘੜਾ ਭਰਨ ਗਈਆਂ ਤੇ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦੇ ਸਿਰ ਤੇ ਨਹੀਂ ਭਰਦਾ। ਕੋਈ ਕੋਈ ਮੁੜ ਪਈ ਭਰ ਕੇ ਕਿਸੇ ਕਿਸੇ ਦੇ ਸਿਰ ਤੇ ਘੜਾ ਭਰ ਕੇ ਧਰਿਆ, ਔਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ, ਕਿਤੇ ਘੜਾ ਡਿੱਗ ਨਾ ਪਵੇ। ਸੋ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਦਾ ਘੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ, ਪੈਰ ਡਰ ਡਰ ਕੇ ਧਰਨੇ ਪੈਣਗੇ। ਬਹੁਤ ਤਿਲਕਣ ਰਸਤਾ ਹੈ। ਕਹਿੰਦਾ ਮੈਂ ਅੰਨ੍ਹਾ, ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਧੱਕੇ ਦੇਣ ਵਾਲੇ ਬਹੁਤ ਨੇ ਇੱਥੇ, ਤੁਹਾਨੂੰ ਥੱਲੇ ਲਾਉਣ ਵਾਲੇ, ਤੁਹਾਡੀ ਬੇਇੱਜ਼ਤੀਆਂ ਕਰਨ ਵਾਲੇ, ਤੁਹਾਡੀਆਂ ਸ਼ਿਕਾਇਤਾਂ ਲਾਉਣ ਵਾਲੇ ਬਹੁਤ ਨੇ। ਬਸ ਪਰਮਾਤਮਾ ਨੂੰ ਯਾਦ ਕਰਕੇ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਰਹੋ। ਦੁਨੀਆ ਦੀ ਕੋਈ ਤਾਕਤ ਨਹੀਂ, ਕਿਸੇ ਮਾਈ ਦੇ ਲਾਲ 'ਚ ਹਿੰਮਤ ਨਹੀਂ ਕਿ ਉਹ ਤੁਹਾਨੂੰ ਤਰੱਕੀ ਕਰਨ ਤੋਂ ਰੋਕਦੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ।